ਉਧਰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਨੂੰ ਭਾਵੇਂ ਕਾਫੀ ਦਿਨ ਹੋ ਚੁੱਕੇ ਨੇ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਗਾਇਕ ਸਿੱਧੂ ਮੂਸੇਵਾਲਾ ਦਾ ਪਿਆਰ ਨਹੀਂ ਘਟਿਆ। ਕੈਲੀਫੋਰਨੀਆ ਸੂਬੇ ਦੇ ਫਰੈਜ਼ਨੋ ਸ਼ਹਿਰ ਵਿਖੇ ਵੋਹਰਾ ਬ੍ਰਦਰਜ਼ ਫਾਸਟ ਐਂਡ ਈਜ਼ੀ ਵੱਲੋਂ ਸਿੱਧੂ ਮੂਸੇਵਾਲਾ ਦੀਆਂ ਵੀਡੀਓ ਬਿਲਬੋਰਡ ਉੱਤੇ ਚਲਾ ਕੇ ਉਸ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਬੀਤੇ ਦਿਨ ਵੀ ਸਿੱਧੂ ਮੂਸੇਵਾਲਾ ਨੂੰ ਸ਼ਰਧਾਂਜਲੀ ਦੇਣ ਲਈ ਪੰਜਾਬੀ ਭਾਈਚਾਰੇ ਦੇ ਲੋਕ ਇੱਥੇ ਇਕੱਠੇ ਹੋਏ ਅਤੇ ਇਸ ਮੌਕੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਸਿੱਧੂ ਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ ਦੀ ਮੰਗ ਕੀਤੀ ਹੈ।
ਸਿੱਧੂ ਮੂਸੇਵਾਲੇ ਦੀ ਜਿਹੜੀ ਸ਼ਰਧਾਂਜਲੀ ਨੂੰ ਅਸੀਂ ਅੱਜ ਸਾਰੇ ਇਕੱਠੇ ਹੋਏ ਆ ਤੇ ਪਿੱਛੇ ਬਿਲਬੋਰਡ ਤੇ ਉਹਦੀ ਵੀਡੀਓ ਚਲਾਉਣ ਦਾ ਸਾਡਾ ਮਕਸਦ ਉਹਨੂੰ ਸ਼ਰਧਾਂਜਲੀ ਦੇਣਾ, ਤੇ ਦੂਜਾ ਸਿੱਧੂ ਮੂਸੇਵਾਲਾ ਮੇਰਾ ਤੇ ਮੇਰੇ ਪਰਿਵਾਰ ਦੇ ਵਿੱਚ ਬਹੁਤ ਫੇਵਰਟ ਸਿੰਗਰ ਸੀਗਾ। ਮੇਰੇ ਬੇਟੇ ਉਹਨੂੰ ਉਹਦੇ ਬਹੁਤ ਸੌਂਗਸ ਲਾਈਕ ਕਰਦੇ ਨੇ ਤੇ ਮੈਂ ਪਰਸਨਲੀ, ਮੇਰਾ ਬ੍ਰਦਰ, ਅਸੀਂ ਸਾਰੇ ਹੀ ਉਹਦੇ ਫੈਨ ਸੀਗੇ ਤੇ ਹੈਗੇ ਆ। ਤੇ ਇਸ ਕਰਕੇ ਇਹਦਾ ਮਕਸਦ ਉੱਥੇ ਵੀਡੀਓ ਚਲਾਉਣ ਦਾ ਕਿ ਵੀ ਬਾਕੀ ਵੀ ਸਾਰੀ ਕਮਿਊਨਿਟੀ ਨੂੰ, ਜਿਹੜੇ ਗੋਰੇ, ਮੈਕਸੀਕਨਸ ਜਾਂ ਹੋਰ ਕਮਿਊਨਿਟੀਆਂ ਇੱਥੇ ਰਹਿੰਦੀਆਂ ਨੇ ਕੈਲੀਫੋਰਨੀਆ ਦੇ ਵਿੱਚ, ਉਹਨਾਂ ਨੂੰ ਵੀ ਪਤਾ ਲੱਗੇ ਕਿ ਵੀ ਇਹ ਕੀ ਹੋਇਆ ਸੀ। ਤੇ ਸਾਨੂੰ ਬਹੁਤ ਚੰਗਾ ਲੱਗਦਾ ਜਦੋਂ ਸਾਡੇ ਤੋਂ ਸਾਡੇ ਕਸਟਮਰ ਰੁਕਦੇ ਨੇ ਤੇ ਪੁੱਛਦੇ ਨੇ ਕਿ ਵੀ ਇਹ ਜਿਹੜੀ ਬਿਲਬੋਰਡ ਤੇ ਵੀਡੀਓ ਚੱਲ ਰਹੀ ਹੈ, ਇਹ ਕੌਣ ਆ? ਤੇ ਫਿਰ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਵੀ ਇਹ ਸਾਡਾ ਬਹੁਤ ਵਧੀਆ ਸੁਪਰਸਟਾਰ ਸੀਗਾ, ਜਿਹੜਾ ਕਿ ਅੱਜ ਸਾਨੂੰ ਦੁਨੀਆ 'ਚ ਛੱਡ ਕੇ ਜਾ ਚੁੱਕਾ ਵਾ, ਤੇ ਇਹੀ ਦੱਸਣ ਨੂੰ ਅਸੀਂ ਇਹ ਵੀਡੀਓ ਚਲਾਈ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਜੇ ਉਹ ਬਹੁਤ ਵਧੀਆ ਰਾਈਟਰ ਤੇ ਬਹੁਤ ਵਧੀਆ ਸਿੰਗਰ ਸੀਗਾ, ਉਹਨੂੰ ਸਾਡੀ ਏਜ ਦੇ ਤਾਂ ਸੁਣਦੇ ਸੁਣਦੇ ਸੀ, ਪਰ ਜਿਹੜੇ ਅੱਜ ਦੇ ਬੱਚੇ ਸੀ ਨਾ, ਉਹ ਉਹਦੀ ਲੈਂਗੁਏਜ ਨੂੰ ਬਹੁਤ ਜਲਦੀ ਕੈਚ ਅਪ ਕਰਕੇ ਤੇ ਪੰਜਾਬੀ ਨੂੰ ਬਹੁਤ ਜਲਦੀ ਸਿੱਖਦੇ ਸੀਗੇ। ਬਹੁਤ ਵਰਡ ਉਹ ਇਹੋ ਜਿਹਾ ਸੀ ਜਿਹੜੇ ਉਹਨਾਂ ਦੇ ਲਈ ਹੀ ਸੀਗੇ। ਇਸ ਕਰਕੇ ਇਹੋ ਜਿਹਾ ਪੰਜਾਬੀ ਪੰਜਾਬ ਦੇ ਵਿੱਚ ਬੜਾ ਔਖਾ ਉੱਭਰਿਆ ਤੇ ਦੁਬਾਰਾ ਜ਼ਿੰਦਗੀ ਦੇ ਵਿੱਚ ਨਹੀਂ ਕਦੀ ਵੀ ਮੈਨੂੰ ਲੱਗਦਾ ਆਊਗਾ। ਜਿਹੋ ਜਿਹੇ ਲੋਕ ਪਹਿਲਾਂ ਅੱਜ ਤੱਕ ਚਮਕੀਲੇ ਨੂੰ, ਬਿੰਦਰਖੀਏ ਨੂੰ ਰਹਿ ਯਾਦ ਕਰਦੇ, ਤੇ ਅੱਜ ਤੱਕ ਤੋਂ ਮੈਨੂੰ ਲੱਗਦਾ ਸਿੱਧੂ ਵੀ ਯਾਦਾਂ ਦੇ ਵਿੱਚ ਰਹੂਗਾ ਸਾਰੀ ਜ਼ਿੰਦਗੀ।
ਹਾਂਜੀ।
ਹਾਂਜੀ ਜੀ, ਆਹ ਜਿਹੜਾ ਸਿੱਧੂ ਮੂਸੇ ਵਾਲੇ ਦਾ ਜੋ ਕਤਲ ਹੋਇਆ ਜੀ, ਉਹ ਬਹੁਤ ਮਾੜੀ ਗੱਲ ਹੋਈ ਪੰਜਾਬ ਦੇ ਵਿੱਚ ਜੋ ਪਿਛਲੇ ਦਿਨੀ ਹੋਇਆ, ਤੇ ਉਹਦਾ ਸਾਨੂੰ ਬਹੁਤ ਜ਼ਿਆਦਾ ਦੁੱਖ, ਕਿਉਂਕਿ ਸਾਰੇ ਬੰਦੇ ਉਹਦੇ ਵਰਲਡ ਵਾਈਡ ਉਹਦੇ ਫੈਨ ਫੋਲੋਇੰਗ ਬਹੁਤ ਜ਼ਿਆਦਾ ਸੀ, ਅਸੀਂ ਆਪ ਉਹਦੇ ਫੈਨ ਸੀ। ਤੇ ਜੋ ਉਹਦਾ ਬਰੂਟਲ ਮਰਡਰ ਹੋਇਆ ਵਿਦਆਊਟ ਐਨੀ ਰੀਜ਼ਨ, ਕਿ ਕੋਈ ਏਡਾ ਵੱਡਾ ਰੀਜ਼ਨ ਵੀ ਕਿ ਨਿੱਕੀਆਂ ਮੋਟੀਆਂ ਲੜਾਈਆਂ ਤੋਂ ਏਡੀ ਵੱਡੀ ਲੜਾਈ ਕਿ ਕਤਲ ਹੋ ਜਾਣਾ, ਤੇ ਉਹਦਾ ਸਾਨੂੰ ਬਹੁਤ ਦੁੱਖ ਹੈ। ਤੇ ਅਸੀਂ ਉਹਨੂੰ ਸ਼ਰਧਾਂਜਲੀ ਦੇਣ ਲਈ ਅੱਜ ਇਕੱਠੇ ਹੋਏ ਹਾਂ ਜੀ।
ਤੁਸੀਂ ਕਹਿਣਾ ਚਾਹੁੰਦੇ ਜੀ ਕੁਛ?
ਦੇਖੋ ਜੀ, ਸਾਰਿਆਂ ਨੂੰ ਪਤਾ ਕਿ ਬੜੀ ਮੰਦਭਾਗੀ ਗੱਲ ਹੋਈ ਇਹ, ਸਾਰਿਆਂ ਨੂੰ ਬਹੁਤ ਦੁੱਖ ਹੈ, ਪਰ ਜੋ ਹੋ ਗਿਆ ਹੋ ਗਿਆ। ਪਰ ਸਾਡੀ ਹੁਣ ਇਹੀ ਮੰਗ ਆ ਕਿ ਵੀ ਪੰਜਾਬ ਸਰਕਾਰ ਜਿਹੜੇ ਇਹਨਾਂ ਦੇ ਕਾਤਲ ਸੀ, ਜਿਹੜੇ ਵੀ ਇਹਦੇ ਵਿੱਚ ਇਨਵੋਲਵ ਸੀ ਡਾਇਰੈਕਟਲੀ ਇਨਡਾਇਰੈਕਟਲੀ, ਉਹਨਾਂ ਨੂੰ ਛੇਤੀ ਤੋਂ ਛੇਤੀ ਜੋ ਵੀ ਕਾਰਵਾਈ ਹੈ ਉਹਦੇ ਤਹਿਤ, ਜਿਹਨੂੰ ਕਹਿੰਦੇ ਕਾਨੂੰਨ ਦੇ ਤਹਿਤ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।